ਹਾਂਜੀ ਮੈਮ, ਦੱਸੋ ਕੀ ਮਸਲਾ ਹੋਇਆ ਜੀ ਆਪਣਾ?
ਵੀਰ ਜੀ, ਇਹ ਮਸਲਾ ਕਾਫੀ ਸਾਲਾਂ ਤੋਂ, ਕਾਫੀ ਟਾਈਮ ਤੋਂ ਇਹ ਪੈਂਡਿੰਗ ਪਿਆ। ਮਤਲਬ ਜਿਹੜਾ ਇਹ ਮਾਈਨਰ ਆ, 2016 ਚ ਇਹਦਾ ਨੋਟੀਫਿਕੇਸ਼ਨ ਹੋਇਆ ਸੀ 0 ਤੋਂ ਲੈ ਕੇ 10 900, ਸੌਰੀ, 10 930 ਤੋਂ 45 500 ਤੱਕ।
ਹਾਂਜੀ, ਹਾਂਜੀ।
ਜਿਹੜਾ ਇਹਦਾ ਨੋਟੀਫਿਕੇਸ਼ਨ ਸਰਕਾਰ ਨੇ 2016 ਚ ਕੀਤਾ ਸੀ। ਹਾਂਜੀ। ਜਿਹੜੀ ਇਸ ਜ਼ਮੀਨ 'ਚ ਆਪਾਂ ਖੜ੍ਹੇ ਆ, ਇਹ 0 ਤੋਂ ਲੈ ਕੇ ਇਹ 10 930 ਬੁਰਜੀ ਆ। ਇਹ ਜਿਹੜੀ ਜ਼ਮੀਨ ਆ, ਸਰਕਾਰ ਕੋਲੇ ਇਹਦਾ ਕੋਈ ਰਿਕਾਰਡ ਨਹੀਂ ਹੈਗਾ। ਮਹਿਕਮੇ ਨੇ ਸਾਨੂੰ ਇਹਦਾ ਲਿਖ ਕੇ ਦਿੱਤਾ ਹੋਇਆ ਵੀ ਇਸ ਮਾਈਨਰ ਦਾ 0 ਤੋਂ ਲੈ ਕੇ 10 930 ਬੁਰਜੀ ਤੱਕ ਸਾਡੇ ਕੋਲੇ ਕੋਈ ਵੀ ਰਿਕਾਰਡ ਨਹੀਂ ਹੈ। ਹਾਂਜੀ। ਤੇ ਅਸੀਂ ਵੀ ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਮਹਿਕਮੇ ਨੂੰ ਔਰ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਸਾਨੂੰ ਇਹਨਾਂ ਨੇ ਲਿਖਤੀ ਤੌਰ ਤੇ ਇਹ ਦਿੱਤਾ ਹੈ, 1977-78 ਦੇ ਵਿੱਚ 0 ਤੋਂ 10 930 ਰਜਬਾਹਾ ਦੀ ਉਸਾਰੀ ਕੀਤੀ ਗਈ ਸੀ, ਉਸ ਨਾਲ ਸੰਬੰਧਿਤ ਰਿਕਾਰਡ ਇਸ ਦਫ਼ਤਰ ਵਿੱਚ ਮੌਜੂਦ ਨਹੀਂ ਹੈ। ਤੇ ਕਿਸ ਆਧਾਰ ਤੇ ਜਿਹੜਾ ਮਹਿਕਮਾ ਜਿਹੜਾ ਇਹ ਅੱਜ ਕੰਮ ਚਾਲੂ ਕਰ ਰਿਹਾ, ਉਹ ਵੀ ਟੇਲ ਤੋਂ ਜੀ, ਜਿੱਥੇ ਸਾਡੀ ਜ਼ਮੀਨ ਦਾ ਸਟੇ ਹੈ, ਸਟੇ ਇਸ ਤੋਂ ਅੱਗੇ ਜੀ ਸਾਡਾ ਸਟੇ ਹੈ, ਸਾਡੀ ਜ਼ਮੀਨ ਇਸ ਟੇਲ ਤੋਂ ਨਾਲ ਹੀ ਹੈ, ਇਸੇ ਟੇਲ ਤੋਂ ਸਾਡੀ ਜ਼ਮੀਨ ਨੂੰ ਪਾਣੀ ਲੱਗਦਾ ਹੈ। ਜਿਹੜਾ ਪਾਣੀ ਹਰ ਕਿਸਾਨ ਨੂੰ ਚਾਹੀਦਾ, ਮੁੱਢਲੀ ਮੰਗ ਹੈ। ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਪਾਣੀ ਆ ਕਿਸਾਨਾਂ ਤੱਕ ਪਹੁੰਚੇ, ਅਗਲੇ ਪਿੰਡਾਂ ਨੂੰ ਵੀ ਪਾਣੀ ਦੀ ਜ਼ਰੂਰਤ ਹੈ। ਹਾਂਜੀ। ਤੇ ਜਿਹੜੀ ਸਾਡੀ ਅਲਾਈਨਮੈਂਟ ਹੈ, ਅਸੀਂ ਕੋਰਟ 'ਚ ਚਲੇ ਗਏ ਸੀ ਜੀ, ਸਾਡੀ ਅਲਾਈਨਮੈਂਟ ਨੂੰ ਅਸੀਂ ਕਰਿਆ ਸੀਗਾ। ਹਾਂਜੀ। ਜਿਹੜੀ ਅਲਾਈਨਮੈਂਟ ਆ, ਅਸੀਂ ਚਾਹੁੰਦੇ ਹਾਂ ਵੀ ਨਾਲ ਹੀ ਦੇਖੋ ਜੀ, ਆਹ ਜਗ੍ਹਾ ਹੈਗੀ ਆ, ਸੜਕ ਲੰਘ ਰਹੀ ਹੈ। ਅਸੀਂ ਇਹ ਚਾਹੁੰਦੇ ਸੀ ਵੀ ਜਿਹੜੀ ਇਹ ਅਲਾਈਨਮੈਂਟ ਆ, ਸੜਕ ਨਾਲ ਕੀਤੀ ਜਾਵੇ। ਹੁਣ ਜਿਹੜਾ ਅੱਜ ਸਾਨੂੰ ਜਦੋਂ ਜਾਣਕਾਰੀ ਪ੍ਰਾਪਤ ਹੋਈ ਕਿ ਜਿਹੜਾ ਸਾਡੀ ਅਲਾਈਨਮੈਂਟ ਨਾਲ ਇਹ ਮਸਲਾ, ਇੱਥੇ ਇਹਨਾਂ ਨੇ ਕੰਮ ਚਾਲੂ ਕਰਤਾ ਉਹ ਟੇਲ ਤੋਂ। ਹਾਲਾਂਕਿ ਜੇ ਇਹ ਇਹਨਾਂ ਨੂੰ ਜਿਹੜਾ ਅਗਲੇ ਖੇਤਾਂ ਵਾਲੇ ਲੋਕ ਆ, ਜਿਹੜੀ ਜ਼ਮੀਨ ਅਕਵਾਇਰ ਨਹੀਂ, ਜਿਹੜੀ ਮਾਲਕਾਂ ਦੇ ਮਾਲਕੀ ਨਾਮ ਦੇ ਵਿੱਚ ਇਹ ਜ਼ਮੀਨ ਹੈ, ਇਹਦਾ ਸ਼ਜਰੇ ਦੇ ਵਿੱਚ ਇਸ ਮਾਈਨਰ ਦਾ ਕੋਈ ਰਿਕਾਰਡ ਨਹੀਂ। ਜਾਂ ਤਾਂ ਮਹਿਕਮਾ ਸਾਨੂੰ ਉਹ ਰਿਕਾਰਡ ਪੇਸ਼ ਕਰੇ।
ਜੀ, ਜੀ।
ਜਾਂ ਉਹ ਜੇ ਕੰਸਟਰਕਸ਼ਨ ਇਲੀਗਲ ਤਰੀਕੇ ਨਾਲ ਜਿਸ ਤਰ੍ਹਾਂ ਇਹ ਕੰਸਟਰਕਸ਼ਨ ਹੋ ਰਹੀ ਆ, ਔਰ ਅਸੀਂ ਇਹ ਚਾਹੁੰਦੇ ਆ ਵੀ ਇਹਨੂੰ ਸੜਕ ਨਾਲ ਕੀਤਾ ਜਾਵੇ।
ਜੀ।
ਜਿਹੜਾ ਮਹਿਕਮਾ ਸਾਡੀ ਜਿਹੜਾ ਦੁਸ਼ਮਣਾਂ ਵਾਂਗ ਬਿਹੇਵ ਕਰ ਰਿਹਾ ਇਸ ਟਾਈਮ ਸਾਡੇ ਨਾਲ।
ਜੀ, ਜੀ।
ਔਰ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇਹੀ ਰਿਕੁਐਸਟ ਕਰਦੀ ਹਾਂ ਵੀ ਜਿਹੜਾ ਇਹਨੂੰ ਸੜਕ ਨਾਲ ਕੀਤਾ ਜਾਵੇ। ਜਿਹੜੀ ਮਾਨਯੋਗ ਅਦਾਲਤ ਦੇ ਵਿੱਚ ਸਾਡਾ ਇਸ ਟਾਈਮ ਸਟੇ ਪੈਂਡਿੰਗ ਹੈ, 28 ਮਈ ਉਹਦੀ ਤਰੀਕ ਹੈ। ਜਿਹੜੇ ਮਹਿਕਮੇ ਨੇ ਸਾਡੇ ਨਾਲ, ਹੋ ਸਕਦਾ ਕਿ ਮਹਿਕਮਾ ਸਾਡੇ ਨਾਲ ਕੋਈ ਗੇਮ ਖੇਡ ਰਿਹਾ ਤੇ ਵੀ ਅਲਾਈਨਮੈਂਟ ਅੰਦਰੋਂ ਇਹ ਚੇਂਜ ਨਹੀਂ ਕਰਨਾ ਚਾਹੁੰਦੇ। ਇਹ ਕਹਿੰਦੇ ਆ ਨਾ ਜੀ, ਇੱਕ ਚੀਜ਼ ਆ ਵੀ ਤੁਹਾਡੇ ਮੋਢੇ ਤੇ ਰੱਖ ਕੇ ਚਲਾਈ ਜਾ ਰਹੀ ਆ।
ਜੀ, ਜੀ।
ਜਿਹੜੇ ਦੂਸਰੇ ਕਿਸਾਨ ਨੇ, ਉਹਨਾਂ ਨੂੰ ਪਾਣੀ ਚਾਹੀਦਾ, ਜੀ, ਉਹ ਸਾਡੇ ਨਾਲ ਲੜਦੇ ਆ।
ਜੀ।
ਜਿਹੜਾ ਮਹਿਕਮਾ ਉਹ ਤਕਰਾਰ ਸਾਡੀ ਕਰਾ ਰਿਹਾ, ਆਪਸ 'ਚ ਕਿਸਾਨਾਂ ਨੂੰ ਲੜਾ ਰਿਹਾ। ਹੁਣ ਵੀ ਦੇਖੋ, ਪਾਣੀ ਵਾਲੇ ਕਿਸਾਨ ਖੜ੍ਹੇ ਆ ਉੱਥੇ, ਜਿਨ੍ਹਾਂ ਦੀ ਇਹ ਜ਼ਮੀਨ ਆ, ਉਹ ਖੜ੍ਹੇ ਆ। ਉਹ ਬੇਸ਼ੱਕ ਫ੍ਰੀ ਜ਼ਮੀਨ ਦੇ ਰਹੇ ਆ, ਸਾਨੂੰ ਕੋਈ ਦਿੱਕਤ ਨਹੀਂ, ਉਹ ਆਪਣੀ ਫ੍ਰੀ ਜ਼ਮੀਨ ਦੇਣ, ਪਰ ਅਸੀਂ ਆਪਣੀ ਜ਼ਮੀਨ ਫ੍ਰੀ ਨਹੀਂ ਦੇਣੀ ਜੀ।
ਜੀ, ਜੀ।
ਆਹ ਭਰਾ ਖੜ੍ਹੇ ਨੇ ਸਾਡੇ ਨਾਲ, ਇਹਨਾਂ ਦੀਆਂ ਵੀ ਜ਼ਮੀਨਾਂ ਨਾਲ ਆਉਂਦੀਆਂ ਨੇ, ਜਿਹੜੇ ਦੋ ਇੱਥੇ ਜ਼ਿਮੀਂਦਾਰ ਨੇ ਸੁਹੇਲੇ ਵਾਲਾ ਮਾਈਨਰ ਦੇ, ਜਿਨ੍ਹਾਂ ਦੀ ਇੱਥੇ ਜ਼ਮੀਨ ਆਉਂਦੀ ਹੈ। ਤੇ ਅਸੀਂ ਤਾਂ ਸਰਕਾਰ ਪਾਸੋਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਜਿਹੜਾ ਇਹ ਮਸਲਾ, ਸਾਨੂੰ ਸਰਕਾਰ ਤੋਂ ਉਮੀਦ ਹੈ ਜਾਂ ਕੋਰਟ ਤੋਂ ਉਮੀਦ ਹੈ? ਜਿਹੜਾ ਮਹਿਕਮਾ ਸਾਡੇ ਨਾਲ ਬਿਹੇਵੀਅਰ ਹੈ ਜਿਹੜਾ, ਇਹ ਬਹੁਤ ਹੀ ਦੁਸ਼ਮਣਾਂ ਵਾਂਗ ਕਰ ਰਿਹਾ। ਤਾਂ ਹੀ ਅੱਜ ਤੁਹਾਨੂੰ ਬੁਲਾਉਣ ਦਾ ਮਕਸਦ ਇਹੀ ਹੈ ਵੀ ਜਿਹੜਾ ਉਹਨਾਂ ਦਾ ਜਿਹੜਾ ਵਿੱਚੋਂ ਮਾਈਂਡ ਹੈ, ਮਹਿਕਮੇ ਦਾ, ਉਹ ਇਹ ਅਲਾਈਨਮੈਂਟ ਬਦਲਣਾ ਹੀ ਨਹੀਂ ਚਾਹੁੰਦੇ।
ਜੀ ਜੀ।
ਹਾਲਾਂਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੀ 28 ਮਈ, ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਪੈਂਡਿੰਗ ਡੇਟ ਆ। ਉਹਨਾਂ ਨੇ ਇਹ ਵੀ ਵੇਟ ਨਹੀਂ ਕੀਤੀ ਔਰ ਇਹਨਾਂ ਨੇ ਕੰਮ ਇਹ ਟੇਲ ਤੋਂ ਚਾਲੂ ਕਰਤਾ, ਕਿਉਂਕਿ ਇਹ ਸੜਕ ਨਾਲ ਲੱਗਣ ਦਾ ਮਹਿਕਮੇ ਨੂੰ ਕੀ ਪਤਾ ਵੀ ਫੈਸਲਾ ਉਹਨਾਂ ਦੇ ਹੱਕ 'ਚ ਆਉਣਾ ਜਾਂ ਸਾਡੇ ਹੱਕ 'ਚ ਆਉਣਾ।
ਜੀ ਜੀ।
ਉਦੋਂ ਤੱਕ ਤਾਂ ਵੇਟ ਕਰਦੇ। ਇਹ ਤਾਂ ਸਰਾਸਰ ਸਰਾਸਰ ਸਰਕਾਰ ਦੇ ਪੈਸੇ ਦੀਆਂ ਧੱਜੀਆਂ ਉਡਾ ਰਿਹਾ ਮਹਿਕਮਾ। ਜੇ ਇਹ ਮਾਈਨਰ ਢਾਉਣਾ ਪਿਆ, ਸੜਕ ਨਾਲ ਜਾਣਾ, ਤਾਂ ਸਰਕਾਰ ਦੇ ਪੈਸੇ ਦੀ ਵੇਸਟੇਜ ਆਫ ਮਨੀ ਜਿਹੜਾ ਮਹਿਕਮਾ ਕਰ ਰਿਹਾ, ਮੈਂ ਕਹੂੰਗੀ ਸਿੱਧੇ ਤਰੀਕੇ ਨਾਲ, ਕਿਉਂਕਿ ਸਰਕਾਰ ਦਾ ਪੈਸਾ ਮਹਿਕਮਾ ਬਹੁਤ ਖਰਾਬ ਕਰ ਰਿਹਾ। ਥਾਂ ਥਾਂ ਤੇ ਇਸ ਮਾਈਨਰ ਦੇ ਰੌਲੇ ਨੇ, ਇਹ ਵਿਵਾਦਾਂ 'ਚ ਹੈ ਜੀ। ਪਿਛਲਾ ਤੁਹਾਨੂੰ ਅੱਗੇ ਵੀ ਇਹਦੇ ਰਿਗਾਰਡਿੰਗ ਆਪਾਂ ਤੁਹਾਨੂੰ ਦੱਸਿਆ ਕਿ ਜਿਹੜਾ ਮਾਈਨਰ ਹੈ, ਇਹ ਜਮ੍ਹਾਂਬੰਦੀ ਦੇ ਵਿੱਚ ਹੈ ਨਹੀਂ, ਪਿੰਡ ਸੁਹੇਲੇ ਵਾਲਾ ਹੀ ਹੈ। ਸਾਡਾ ਮਸਲਾ ਵੀ ਕਿਸੇ ਨਾਲ ਪਾਰਟਿਕੂਲਰ ਮਸਲਾ ਨਹੀਂ ਚੱਲਦਾ।
ਹਾਂਜੀ ਹਾਂਜੀ।
ਸਾਡਾ ਮਸਲਾ ਸਰਕਾਰ ਨਾਲ ਹੈ ਔਰ ਮਹਿਕਮੇ ਨਾਲ ਹੈ।
Okay okay.
ਮਹਿਕਮੇ ਨਾਲ ਇਸ ਤਰ੍ਹਾਂ ਜੀ, ਸਰਕਾਰ ਸਾਡੀ ਗੱਲ ਸੁਣੇਗੀ ਜਾਂ ਨਹੀਂ ਸੁਣਦੀ, ਉਹ ਸਰਕਾਰ ਨੇ ਜਿਹੜਾ ਇਹ ਨੋਟੀਫਿਕੇਸ਼ਨ ਕੀਤਾ ਹੈ, ਬਾਕੀ ਤਾਂ ਹੁਣ ਕੋਰਟ 'ਚ ਅਸੀਂ ਚੈਲੰਜ ਕੀਤਾ ਹੋਇਆ।
ਜੀ ਜੀ ਜੀ।
ਸਾਨੂੰ ਉਮੀਦ ਹੈ ਕਿ ਨੋਟੀਫਿਕੇਸ਼ਨ ਹੈ ਜਿਹੜਾ 2016 ਦੇ ਰੇਟ ਇਹਨਾਂ ਨੇ ਕਲੈਕਟਰ ਰੇਟ ਉਸ ਟਾਈਮ 8 ਲੱਖ ਰੁਪਏ ਦੇ ਹਿਸਾਬ ਨਾਲ ਸਾਨੂੰ ਕਲੈਕਟਰ ਰੇਟ ਦਿੱਤੇ ਸੀ। ਕਾਫੀ ਜਿਹੜੇ ਗਰੀਬ ਲੋਕ ਆ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਜਿਹੜਾ ਪੂਰਾ ਮੁਆਵਜ਼ਾ ਨਹੀਂ ਮਿਲਿਆ। ਅਸੀਂ ਨੋਟੀਫਿਕੇਸ਼ਨ ਨੂੰ ਜੀ ਚੈਲੰਜ ਕੀਤਾ। ਸਾਨੂੰ ਪੂਰੀ ਕੋਰਟ ਤੋਂ ਉਮੀਦ ਹੈ ਵੀ ਇਸ ਜਿਹੜਾ ਸਾਨੂੰ ਨਿਆਂ ਮਿਲੂਗਾ। ਔਰ ਉਸ ਤੋਂ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਆਹ ਕੰਮ ਆ ਜਿਹੜਾ ਅੱਜ ਚਾਲੂ ਕੀਤਾ, ਮੈਨੂੰ ਤਾਂ ਇਸ ਤੋਂ ਹੈਰਾਨੀ ਹੈ ਵੀ ਇਹ ਕਿਹੜੇ ਤਰੀਕੇ ਨਾਲ, ਕਿਹੜੇ ਦਿਮਾਗ ਨਾਲ ਇਹ ਗੇਮ, ਕਿਹੜੀ ਪੋਲੀਟੀਕਲ ਗੇਮ ਚੱਲ ਰਹੀ ਹੈ, ਕੀ ਚੱਲ ਰਿਹਾ ਇਸ ਤੇ ਜੀ। ਜਿਹੜਾ ਬਾਕੀ ਤੁਹਾਨੂੰ ਹੋਰ ਇੱਕ ਗੱਲ ਦੱਸਾਂ ਜੀ, ਜਿਹੜੀ ਮੇਨ ਜ਼ਰੂਰੀ ਹੈ ਔਰ ਇਹ ਮਿਸ ਨਾ ਹੋ ਜੇ ਵਿੱਚੋਂ।
ਹਾਂਜੀ ਹਾਂਜੀ।
ਜਿਹੜਾ ਮਹਿਕਮੇ ਦੇ ਮਾਲ, ਸੌਰੀ, ਇਹਦਾ ਮਾਲ ਰਿਕਾਰਡ ਨੇ ਜਿਹੜਾ 0 ਤੋਂ ਲੈ ਕੇ, ਸੌਰੀ, 10 930 ਤੋਂ 45 500 ਤੱਕ ਬੁਰਜੀ ਹੈ, ਉਹਦਾ ਜਿਹੜਾ ਤਰਮੀਮੇ ਵਗੈਰਾ ਮਹਿਕਮੇ ਨੇ ਕੋਈ ਨਹੀਂ ਕੱਟੇ ਹੋਏ।
ਜੀ ਜੀ।
ਜਿਹੜੇ ਤਰਮੀਮੇ ਤੋਂ ਬਿਨਾਂ, ਕਬਜ਼ੇ ਤੋਂ ਬਿਨਾਂ, ਰੋਜ਼ਨਾਮਚੇ ਤੋਂ ਬਿਨਾਂ ਤੁਸੀਂ ਇਹ ਮਾਈਨਰ ਕਿਵੇਂ ਬਣਾ ਸਕਦੇ ਹੋ?
ਜੀ ਜੀ।
ਜਦੋਂ ਮਾਲ ਰਿਕਾਰਡ ਦੇ ਵਿੱਚ ਇਸ ਦਾ ਰੋਜ਼ਨਾਮਚਾ ਹੀ ਨਹੀਂ ਹੋਇਆ, ਚੜ੍ਹਿਆ ਨਹੀਂ, ਤੇ ਫਿਰ ਇਲੀਗਲ ਤਰੀਕੇ ਨਾਲ ਤੁਸੀਂ ਇਸ ਕਿਸਾਨਾਂ ਤੇ ਜ਼ਬਰਦਸਤੀ ਕਬਜ਼ਾ ਕਿਵੇਂ ਕਰ ਸਕਦੇ ਹੋ?
ਜੀ ਜੀ ਜੀ।
ਇਹੀ ਮਸਲਾ ਹੈ ਜੀ। ਥਾਂ ਥਾਂ ਤੇ ਗਰੀਬ ਮਾਰ ਕਰੀ ਜਾਂਦੇ ਆ। ਹਾਂ, ਜਿਨ੍ਹਾਂ ਨੂੰ ਪਾਣੀ ਚਾਹੀਦਾ, ਸਰਮਾਏਦਾਰ ਲੋਕ ਆ, ਅਸੀਂ ਨਹੀਂ ਕਹਿੰਦੇ, ਉਹਨਾਂ ਨੂੰ ਪਾਣੀ ਅਸੀਂ ਦੇਣ ਨੂੰ ਤਿਆਰ ਆ, ਪਰ ਦੇਖੋ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੀ ਜ਼ਮੀਨ ਦਾ ਕਿੱਡਾ ਵੱਡਾ ਨੁਕਸਾਨ ਆ। ਸਾਡੇ ਭਰਾ ਵੀ ਖੜ੍ਹੇ ਨੇ, ਕੋਲ ਹੀ ਖੜ੍ਹੇ ਆ ਨਾਲ। ਸਾਡਾ ਇਹਨਾਂ ਨਾਲ ਕੋਈ ਪਾਰਟੀਕੂਲਰ ਦੁਸ਼ਮਣੀ ਨਹੀਂ। ਹਾਂ, ਇਹਨਾਂ ਦਾ ਵੀ ਕੋਈ ਨੁਕਸਾਨ ਨਹੀਂ ਜ਼ਮੀਨ ਦਾ ਜੇ ਦੇਖਿਆ ਜਾਵੇ।
ਜੀ ਜੀ।
ਇਹਨਾਂ ਦੀ ਵੀ ਕੋਈ, ਦੇਖੋ ਤੁਹਾਡਾ ਆਹ ਸੜਕ ਜਾਂਦੀ ਹੈ, ਜੇ ਸੜਕ ਦੇ ਨਾਲ ਇਹ ਜ਼ਮੀਨ ਇਸ ਤਰ੍ਹਾਂ ਹੋ ਜਾਂਦੀ ਆ ਤਾਂ ਇਹਨਾਂ ਦਾ ਵੀ ਇੱਕ ਟੱਕ ਹੁੰਦਾ।
ਜੀ ਜੀ।
ਇਹ ਟੇਲ ਆ, ਸਿਰਫ ਟੇਲ, ਪੁਰਾਣੀ ਟੇਲ ਆ, ਇਹ ਜ਼ਮੀਨ ਆ ਜਿਹੜੀ ਅਕਵਾਇਰ ਨਹੀਂ ਕੀਤੀ ਵੀ। ਇਹਨਾਂ ਦਾ ਮਸਲਾ ਹਜੇ ਜਿਹੜੇ ਦੂਸਰੇ ਲੋਕ ਆ, ਇਹਨਾਂ ਦਾ ਪੈਂਡਿੰਗ ਪਿਆ ਕੋਰਟ ਦੇ ਵਿੱਚ। ਜਿਹੜੇ ਆ ਭਰਾ ਨਾਲ ਖੜ੍ਹੇ ਨੇ, ਇਹ ਦੂਸਰੇ ਘਰ ਆ ਜਿਹੜੇ ਮਹਿਕਮੇ ਨੇ ਟੋਟੇ ਬਣਾਤੇ ਆ ਜੀ, ਦੋਫਾੜਾਂ ਬਣਾਤੀਆਂ ਨੇ, ਆਪਸ 'ਚ ਹੀ ਪਿੰਡ ਦੀਆਂ ਵੰਡੀਆਂ ਕਰਤੀਆਂ ਨੇ। ਪਹਿਲਾਂ ਸਾਰੇ ਥਾਵਾਂ ਥਾਵਾਂ ਤੇ ਇਹਨਾਂ ਦੇ ਵਿਵਾਦ ਆ, ਜਗ੍ਹਾ ਜਗ੍ਹਾ ਤੇ ਕਿਸੇ ਦੇ ਘਰ ਆ ਰਹੇ ਆ, ਕੋਈ ਸਕੂਲ ਅਕਵਾਇਰ ਕਰ ਛੱਡਿਆ, ਕਿਸੇ ਥਾਂ ਤੇ ਸ਼ਮਸ਼ਾਨ ਘਾਟ ਅਕਵਾਇਰ ਕਰ ਛੱਡੀ ਆ। ਪੰਜ ਛੇ ਕੋਰਟਾਂ 'ਚ ਕੇਸ ਚੱਲ ਰਹੇ ਆ, ਹਾਈ ਕੋਰਟ 'ਚ ਹੀ ਤਿੰਨ ਕੇਸ ਚੱਲ ਰਹੇ ਆ।
ਤੇ ਹੁਣ ਤਾਂ ਮੇਰੀ ਤਾਂ ਜੀ ਉਮੀਦ ਹੈ, ਸਰਕਾਰ ਨੂੰ ਵੀ ਬੇਨਤੀ ਹੈ, ਅਸੀਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਜਿੰਨਾ ਚਿਰ ਅਲਾਈਨਮੈਂਟ ਪੈਂਡਿੰਗ ਆ, ਮਸਲਾ ਆਹ ਜਿਹੜਾ ਮਸਲਾ ਇਹ ਪੈਂਡਿੰਗ ਰੱਖਿਆ ਜਾਵੇ ਸਾਡੀ ਅਲਾਈਨਮੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਕਿਸਾਨਾਂ ਨੂੰ ਪਾਣੀ ਦਿੱਤਾ ਜਾਵੇ। ਤੇ ਇੱਕ ਕਬਰ ਵਾਲਾ ਪਿੰਡ ਹੈ ਜੀ ਇਸ ਤੋਂ ਅੱਗੇ, ਜਿਹੜਾ ਇਸੇ ਅਲਾਈਨਮੈਂਟ ਦੇ ਵਿੱਚ ਅੱਗੇ ਜੀ 10/930 ਬੁਰਜੀ ਤੋਂ 45/500 ਦੇ ਵਿੱਚ ਜਿਹੜੀ ਸਰਕਾਰ ਨੇ ਜ਼ਮੀਨ ਅਕਵਾਇਰ ਕੀਤੀ ਆ, ਉੱਥੇ ਇੱਕ ਕਬਰ ਵਾਲਾ ਪਿੰਡ ਹੈ। ਉਹਦੇ ਵਿੱਚ ਇਹਨਾਂ ਨੇ ਅਲਾਈਨਮੈਂਟ ਮਹਿਕਮੇ ਨੇ ਚੇਂਜ ਕੀਤੀ ਆ। ਉਹ ਜਿਹੜਾ ਛੋਟਾ ਜਿਹਾ ਮੋੜ ਸੀ, ਹਲਕਾ ਜਿਹਾ ਮੋੜ ਸੀਗਾ, ਜਿਹਦੇ ਤੇ ਉਹਨਾਂ ਨੇ ਅਲਾਈਨਮੈਂਟ ਉਹਨਾਂ ਨੂੰ ਚੇਂਜ ਕਰਨੀ ਪਈ ਕਿ ਹਾਂ, ਅਗਲੇ ਲੋਕਾਂ ਨੂੰ ਪਾਣੀ 'ਚ ਦਿੱਕਤ ਆਏਗੀ, ਪਾਣੀ ਦੇਣ ਦੇ ਵਿੱਚ ਇਹਦਾ ਵਹਾਅ ਨਹੀਂ ਬਣੇਗਾ ਜੀ। ਸਾਡੇ ਕੋਲ ਇਹਦਾ ਰਿਕਾਰਡ ਆ, ਅਸੀਂ RTI ਦੇ ਥਰੂ ਕਢਵਾਇਆ ਸੀ ਰਿਕਾਰਡ ਆ। ਸਾਡੇ ਕੋਲ ਅਖਬਾਰ ਆ, ਇਹਦੇ ਵਿੱਚ ਇਹਨਾਂ ਨੇ ਬਕਾਇਦਾ ਨੋਟੀਫਿਕੇਸ਼ਨ ਆ ਜਿਹੜਾ ਇਹ ਕਰਿਆ ਹੋਇਆ ਕਿ ਜਿਹੜਾ 2023 ਦੇ ਵਿੱਚ ਕੀਤਾ ਇਹਨਾਂ ਨੇ ਅਲਾਈਨਮੈਂਟ ਚੇਂਜ ਵਾਲਾ। ਕਬਰ ਵਾਲੇ ਜੇ ਪਿੰਡ ਦੀ ਛੋਟੇ ਜਿਹੇ ਮੋੜ ਪਿੱਛੇ ਅਲਾਈਨਮੈਂਟ ਚੇਂਜ ਹੋ ਸਕਦੀ ਆ, ਤੇ ਸਾਡੀ ਜ਼ਮੀਨ ਦਾ ਤਾਂ ਇੰਨਾ ਤਕੋਣਾ ਕਰਕੇ ਐਡਾ ਮੋੜ ਦੇ ਵਿੱਚ ਸਪਲਾਈ ਕਿਵੇਂ ਜਾਏਗੀ ਪਿੰਡਾਂ ਨੂੰ ਪਾਣੀ ਅੱਗੇ ਕੀ ਕਿਸ ਤਰ੍ਹਾਂ ਪਹੁੰਚੇਗਾ? ਮੈਂ ਇਹੀ ਜਰੀਏ ਲੋਕਾਂ ਨੂੰ ਵੀ ਦੱਸਣਾ ਚਾਹਣੀ ਆ, ਜਿਨ੍ਹਾਂ ਨੂੰ ਪਾਣੀ ਚਾਹੀਦਾ, ਟੇਲਾਂ ਦੇ ਪਿੱਛੇ ਤਾਂ ਪਾਣੀ ਕਿਵੇਂ ਪਹੁੰਚ ਜੂਗਾ ਜੀ, ਤੇ ਇੱਥੇ ਹੀ ਰਹਿ ਜੂਗਾ। ਜੇ ਉਹ ਅਲਾਈਨਮੈਂਟ ਚੇਂਜ ਹੋ ਸਕਦੀ ਹੈ ਤਾਂ ਅਸੀਂ ਕਿਵੇਂ ਆ? ਸਾਡੇ ਨਾਲ ਜਿਹੜਾ ਮਹਿਕਮਾ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦਾ? ਸਾਡੇ ਨਾਲ ਦੁਸ਼ਮਣੀ ਕਿਉਂ ਕੱਢ ਰਿਹਾ ਮਹਿਕਮਾ? ਕਿਸ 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 ਚੀਜ਼ ਦਾ ਦਬਾਅ ਉਹਨਾਂ ਤੇ?
ਬਿਲਕੁਲ ਜੀ।
ਸਾਨੂੰ ਤਾਂ ਇਸ ਚੀਜ਼ ਦਾ, ਬਾਕੀ ਜੀ ਅਸੀਂ SDM ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ RTI apply ਕੀਤੀ ਹੋਈ ਆ, ਸਾਨੂੰ ਤਰਮੀਮਾਂ ਦੀ ਡਿਟੇਲ ਚਾਹੀਦੀ ਆ ਔਰ ਜਿਹੜੇ ਤਰਮੀਮੇ ਕੱਟੇ ਆ SDM ਸਾਹਿਬ ਦੇ ਆਫਿਸ 'ਚ ਅਸੀਂ RTI ਉਹਨਾਂ ਨੂੰ ਵੀ ਬਕਾਇਦਾ ਉਹਨਾਂ ਨੂੰ ਮਿਲ ਕੇ ਵੀ ਅਸੀਂ ਗੱਲ ਕਰਾਂਗੇ। ਅਸੀਂ ਮਾਨਯੋਗ ਹਾਈ ਕੋਰਟ 'ਚ ਅਸੀਂ ਉਹ ਜਮ੍ਹਾਂ ਕਰਾਉਣੀ ਆ ਔਰ ਬਕਾਇਦਾ ਜਿਹੜੇ ਰੋਜ਼ਨਾਮਚਾ ਮਾਲ ਰਿਕਾਰਡ ਦੇ ਵਿੱਚ ਚੜ੍ਹਦਾ, ਸਾਨੂੰ ਉਹਦੀ ਕਾਪੀ RTI ਦੀ ਅਪਲਾਈ ਅਸੀਂ ਮਹਿਕਮੇ ਤੋਂ ਤੁਸੀਂ ਪਤਾ ਕਰੋ ਜੀ, ਸਾਨੂੰ ਉਹਦਾ ਰਿਕਾਰਡ ਦਿਖਾਓ ਤੇ ਫਿਰ ਇਹ ਮਾਈਨਰ ਬਣਾਓ। ਅਸੀਂ ਫੇਰ ਮਨਾ ਨਹੀਂ ਕਰਦੇ, ਸਾਨੂੰ ਰਿਕਾਰਡ ਚਾਹੀਦਾ, ਸਾਨੂੰ ਰਿਕਾਰਡ ਦਿਓ ਵੀ ਕੀ ਪ੍ਰੂਫ ਆ, ਕਿਹੜੇ ਆਧਾਰ ਤੇ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ।
ਜੀ ਸਰ, ਸੁਹੇਲੇ ਵਾਲਾ ਮਾਈਨਰ ਦਾ ਕੀ ਇਸ਼ੂ ਹੈਗਾ? ਉੱਥੇ ਕੁਝ ਲੋਕ ਜਿਹੜੇ ਆ ਉਹਦੇ ਤੇ ਇਤਰਾਜ਼ ਜਤਾ ਰਹੇ ਆ। ਉਹ ਕਹਿੰਦੇ ਤਰਤੀਮੇ ਵੀ ਨਹੀਂ ਕੱਟੇ ਹੋਏ ਔਰ ਵਿਭਾਗ ਕੋਲੇ ਇਸ ਦਾ ਕਬਜ਼ਾ ਨਹੀਂ ਹੈਗਾ, ਫਿਰ ਵੀ ਜਿਹੜਾ ਹੈਗਾ ਇਹਨੂੰ ਬਣਾਇਆ ਜਾ ਰਿਹਾ।
ਦੇਖੋ, ਸਰਕਾਰ ਨੇ ਇਹਦੇ ਵਿੱਚ ਬਹੁਤ ਬਹੁਤ ਪੁਰਾਣੇ ਤੋਂ ਟਾਈਮ ਤੋਂ ਉਪਰਾਲੇ ਚੱਲ ਰਹੇ ਆ। ਸਨ 2016 ਦੇ ਵਿੱਚ ਜਿਹੜੇ ਮਹਿਕਮੇ ਸਾਡੇ ਵੱਲੋਂ ਪੈਸੇ ਜਮ੍ਹਾਂ ਕਰਵਾਤੇ ਸੀਗੇ ਮਾਣਯੋਗ SDM ਸਾਹਿਬ ਦੇ ਕੋਲ। ਉਸ ਤੋਂ ਬਾਅਦ ਜਿਹੜਾ ਸਾਰਾ ਸਿਸਟਮ ਹੈਗਾ, ਉਹਦੇ ਮੁਤਾਬਕ ਜਿਹੜੇ ਜਿਹੜੇ ਪੈਸੇ ਲੋਕਾਂ ਨੂੰ ਦੇ ਦਿੱਤੇ ਗਏ ਹੈ। ਕੁਛ ਕੁ ਬੰਦੇ ਹੈਗੇ ਆ ਜਿਨ੍ਹਾਂ ਨੂੰ ਪੈਸੇ ਹਜੇ ਤੱਕ ਨਹੀਂ ਮਿਲੇ, ਜਾਂ ਉਹਨਾਂ ਦੇ ਆਪਦੇ ਮੁਸ਼ਤਰਕੇ ਖਾਤੇ ਹੈ ਜਾਂ ਕੋਈ ਹੋਰ ਇਸ਼ੂ ਹੈ। ਅਦਰਵਾਈਜ਼ ਸਾਰੇ ਆਪਣੇ ਪੈਸੇ ਲੈ ਜਾ ਚੁੱਕੇ ਹੈ। ਜਿਹੜਾ ਇੰਤਕਾਲ ਵਾਲਾ ਪ੍ਰੋਸੈਸ ਹੈਗਾ, ਉਹ ਚੱਲਦਾ ਪਿਆ। ਉਹ in the mean time ਉਹ ਵੀ ਕੰਪਲੀਟ ਹੋ ਜਾਏਗਾ। ਉਹ ਅਸੀਂ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੇ ਉਹ ਕਹਿੰਦੇ ਤਰਤੀਮੇ ਨਹੀਂ ਕੱਟੇ ਗਏ ਤੇ ਇਦਾਂ ਹੀ ਜਿਹੜਾ ਕੰਮ ਕੀਤਾ ਜਾ ਰਿਹਾ।
ਦੇਖੋ, ਤਰਤੀਮੇ ਜੇ ਨਹੀਂ ਕੱਟੇ ਤੇ ਫਿਰ ਪੇਮੈਂਟ ਕਿਵੇਂ ਮਿਲ ਗਈ?
ਜੇ ਉਹਨਾਂ ਨੂੰ ਤਰਤੀਮੇ ਕੱਟੇ ਉਹਨਾਂ ਦੇ ਮਿਲੇ ਵੀ ਇੰਨੇ ਕਿੱਲੇ, ਇੰਨੇ ਮੁਰੱਬਾ, ਇੰਨਾ ਕੁਛ ਹੈ ਉਹਨਾਂ ਦੇ ਮਿਲੇ ਆ, ਤਾਂ ਉਹਨਾਂ ਤਰਤੀਮੇ ਕੱਟ ਕੇ ਹੀ ਪੈਸੇ ਮਿਲੇ ਉਹਨਾਂ ਨੂੰ, ਉਹਨਾਂ ਦੇ ਏਰੀਆ ਕੱਢ ਕੇ ਹੀ ਪੈਸੇ ਮਿਲੇ ਆ।
ਉਹ ਕਹਿੰਦੇ ਕਿ ਜਿਹੜਾ ਹੈਗਾ ਪ੍ਰੈਸ਼ਰ ਦੇ ਅੰਡਰ ਵਿਭਾਗ ਕੰਮ ਕਰ ਰਿਹਾ ਹੈ, ਵਿਭਾਗ ਤੇ ਜਾਂ ਤਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੈਗਾ ਕਿ ਜਲਦੀ ਜਿਹੜਾ ਹੈਗਾ ਇਸ ਕੰਮ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਸਰਕਾਰ ਵੱਲੋਂ ਖਾਸ ਕਰਕੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਨਹਿਰੀ ਪਾਣੀ ਨੂੰ ਮੁਹੱਈਆ ਕਰਾਉਣ ਵਾਸਤੇ, ਕਿਉਂਕਿ ਆਪਣਾ ਜਿਹੜਾ ਥੱਲੜਾ ਬੋਰ ਦਾ ਪਾਣੀ ਹੈ ਉਹ ਬਹੁਤ ਡਾਊਨ ਹੋ ਰਿਹਾ ਅਤੇ ਸਰਕਾਰ ਦਾ ਇਸ ਵੱਲ ਬਹੁਤ ਜ਼ਿਆਦਾ ਵੱਡਾ ਧਿਆਨ ਹੈ। ਔਰ ਖਾਸ ਕਰਕੇ ਅਸੀਂ ਤਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਖਾਲੇ ਬਹਾਲ ਕਰਕੇ ਲੋਕ ਨਹਿਰੀ ਪਾਣੀ ਜਿੰਨਾ ਜਲਦੀ ਹੋ ਸਕਦਾ ਲੋਕਾਂ ਨੂੰ ਪਹੁੰਚਾਈਏ, ਤਾਂ ਜੋ ਇਰੀਗੇਸ਼ਨ ਜਿਹੜੀ ਹੈਗੀ ਉਹਦੇ 'ਚ ਦਿੱਕਤ ਪੈਦਾ ਨਾ ਹੋਵੇ।
ਅਲਾਈਨਮੈਂਟ ਨੂੰ ਲੈ ਕੇ ਵੀ ਉਹ ਸਵਾਲ ਚੱਕਦੇ ਆ, ਉਹ ਕਹਿੰਦੇ ਵੀ
ਅਲਾਈਨਮੈਂਟ ਦੇ ਵਿੱਚ ਉਹਨਾਂ ਵੱਲੋਂ ਸਵਾਲ ਚੁੱਕੇ ਗਏ, ਉਹਨਾਂ ਵੱਲੋਂ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਗਿਆ। ਕੋਰਟ ਦੇ ਵਿੱਚ ਉੱਪਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਉਹਨਾਂ ਨੂੰ ਉਹਦੇ ਵਿੱਚ ਰੱਦ ਕਰ ਦਿੱਤਾ ਗਿਆ ਉਹਨਾਂ ਦਾ ਜਿਹੜਾ ਐਪਲੀਕੇਸ਼ਨ ਸੀਗੀ। ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਗਏ, ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੇ ਰੱਦ ਕੀਤੀ। ਫਿਰ ਦੁਬਾਰਾ ਫਿਰ ਉਹਨਾਂ ਨੇ ਹੁਣ ਜਦੋਂ ਅਲਾਈਨਮੈਂਟ ਬਣ ਗਈ, ਉਹਨਾਂ ਨੇ ਫਿਰ ਵਿੱਚ ਲਗਾਇਆ ਅਤੇ ਸਰਕਾਰ ਨੇ ਉਨੇ ਪਾਰਟ ਦੇ ਵਿੱਚ ਉਹਨਾਂ ਦੇ ਜਿਹੜੇ 2 ਕਿੱਲੇ ਹੈਗੇ ਆ, ਲਗਭਗ 2 ਕਿੱਲੇ ਆ, ਉਹਦੇ ਵਿੱਚ ਉਹਨਾਂ ਨੇ ਸਟੇਅ ਲਾਇਆ ਹੋਇਆ। ਅਸੀਂ ਉਹਦੇ ਵਿੱਚ ਕੋਈ ਕੰਮ ਨਹੀਂ ਕਰ ਰਹੇ। ਜਦੋਂ ਤੱਕ ਮਾਨਯੋਗ ਕੋਰਟ ਸਾਨੂੰ ਨਹੀਂ ਅਲਾਓ ਕਰੇਗੀ, ਅਸੀਂ ਉਹਦੇ ਕੋਰਟ ਦੀ ਪਾਲਣਾ ਕਰਾਂਗੇ।
ਜੇ ਆਪਾਂ ਐਟ ਲੀਸਟ ਜੇਕਰ ਗੱਲ ਕਰੀਏ, ਆਪਾਂ ਅੱਜ ਦੀ ਘੜੀ ਦੇ ਵਿੱਚ ਸਟੇਟਸ ਕੀ ਚੱਲ ਰਿਹਾ ਹੈ? ਕਿਉਂਕਿ ਪਾਣੀ ਤਾਂ ਹਰੇਕ ਨੂੰ ਚਾਹੀਦਾ, ਫਸਲ ਦੀ ਸਮਾਂ ਆ ਰਿਹਾ, ਬਹੁਤ ਜਲਦ ਪਾਣੀ ਚਾਹੀਦਾ। ਸਰਕਾਰ ਦਾ ਵੀ ਕਰੋੜਾਂ ਰੁਪਈਆ ਖਰਚ ਹੋ ਚੁੱਕਿਆ ਹੈ ਇਸ ਦੇ ਉੱਤੇ।
ਹਾਂਜੀ, ਹੁਣ ਦਾ ਸਟੇਟਸ ਇਹ ਚੱਲ ਰਿਹਾ ਵੀ ਅਸੀਂ ਸਾਡਾ ਜਿਹੜਾ ਕੋਸ਼ਿਸ਼ ਇਹ ਹੈ ਵੀ ਅਸੀਂ ਆਹ ਜਿਹੜਾ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਪਾਣੀ ਮੁਹੱਈਆ ਕਰਾ ਦਈਏ ਜ਼ਿਮੀਂਦਾਰਾਂ ਨੂੰ। ਉਹਦੇ ਤਹਿਤ ਸਾਡਾ ਜਿਹੜਾ ਕੰਮ ਹੈਗਾ ਉਹ ਜ਼ੋਰ ਨਾਲ ਚੱਲ ਰਿਹਾ। ਜਿੱਥੇ ਕੁਛ ਪ੍ਰੋਬਲਮ ਹੈਗੀਆਂ, ਜਿੱਥੇ ਜਿਵੇਂ ਕੁਛ ਹੈ ਉੱਥੇ ਪ੍ਰੋਬਲਮ ਹਲੇ ਉਸ ਜਿਵੇਂ ਕੋਰਟ ਸਾਨੂੰ ਡਾਇਰੈਕਟ ਕਰੇਗੀ, ਉਸੇ ਤਰੀਕੇ ਨਾਲ ਅਸੀਂ ਉਹਦੀ ਕਾਰਵਾਈ ਕਰਾਂਗੇ।
ਜਿਹੜਾ 2 ਕਿੱਲਿਆਂ ਦੇ ਵਿੱਚ ਸਟੇ ਚੱਲ ਰਿਹਾ ਹੈ, ਉਹ ਉਹਨਾਂ ਦੇ ਨਾਲ ਡਿਪਾਰਟਮੈਂਟ ਦੀ ਕੋਈ ਵਾਰਤਾਲਾਪ ਹੋਈ ਹੈ, ਕੋਈ ਕੰਪਰੋਮਾਈਜ਼ ਕਰਨ ਦੀ ਜਾਂ ਇਸ ਮੁੱਦੇ ਦਾ ਹੱਲ ਕੱਢਣ ਦੀ ਕੋਸ਼ਿਸ਼ ਹੋਈ?
ਦੇਖੋ, ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਸੀ, ਅਸੀਂ ਉਹਨਾਂ ਨੂੰ ਕੋਸ਼ਿਸ਼ ਬਹੁਤ ਕੀਤੀ ਸੀ, ਪਿੰਡ ਦੇ ਤੌਰ 'ਤੇ ਵੀ, ਪਿੰਡਾਂ ਦੀ ਪੰਚਾਇਤਾਂ ਦੇ ਤੌਰ 'ਤੇ, ਸਾਡੇ ਤੌਰ 'ਤੇ ਵੀ, ਨਿੱਜੀ ਪੱਧਰ 'ਤੇ ਉਹਨਾਂ ਦਾ ਕੀਤਾ ਗਿਆ ਸੀ ਵੀ ਇਹਨਾਂ ਦੇ ਵੱਲੋਂ ਜੋ ਵੀ ਹੈ ਜੋ ਕੰਮ, ਦੇਖੋ ਸਰਕਾਰ ਵੱਲੋਂ ਇਹ ਪੈਸੇ ਅਲੋਟ ਹੋ ਗਏ, ਅਵਾਰਡ ਹੋ ਗਿਆ, ਸਭ ਕੁਛ ਹੋ ਗਿਆ। ਹੁਣ ਅਲਾਈਨਮੈਂਟ ਦੇ ਵਿੱਚ ਚੇਂਜ ਹੋਣਾ ਤਾਂ ਇੱਕ ਬਹੁਤ ਵੱਡੀ ਡਿਫਰੈਂਟ ਗੱਲ ਆ ਜਾਏਗੀ।
ਅੱਛਾ ਸਰ, ਕੁਝ ਇਹੋ ਜਿਹੇ ਲੋਕ ਵੀ ਹੈਗੇ ਇਹਦੇ ਵਿੱਚ ਜਿਨ੍ਹਾਂ ਦੇ ਪੈਸੇ ਸਰਕਾਰ ਵੱਲੋਂ ਆ ਗਏ ਆ, ਉਹ ਲੈ ਨਹੀਂ ਰਹੇ?
ਹਾਂਜੀ, ਇੱਕ ਦੇਖੋ ਉਹਦੇ 'ਚ ਦੋ ਤਿੰਨ ਸਪੋਟ ਹੈਗੇ ਇੱਦਾਂ ਦੇ ਵਿੱਚ ਜਿਹੜੇ ਸਰਕਾਰ ਕੋਲ ਪੈਸੇ ਪਹੁੰਚ ਗਏ ਆ। ਸਰਕਾਰ ਕੋਲ ਸਾਰਾ ਪੈਸੇ ਆ ਚੁੱਕੇ, 2016 ਦੇ ਪੈਸੇ ਉਹਨਾਂ ਦੇ ਪਏ ਆ, ਲੇਕਿਨ ਉਹਨਾਂ ਦੇ ਕੁਛ ਖਾਤੇ ਮੁਸ਼ਤਰਕੇ ਹੈ, ਕੁਛ ਹੋਰ ਦਿੱਕਤਾਂ ਹੈਗੀਆਂ ਉਹਨਾਂ ਦੀਆਂ। ਇੱਕ ਉਹਨੇ ਵਿੱਚ ਵੈਰੋਕੇ ਵਿੱਚ ਮਕਾਨ ਬਣਾ ਰੱਖਿਆ, ਜਿਹੜਾ ਮਕਾਨ ਜਿਹਨੇ ਬਣਾਇਆ ਉਹਦੇ ਪੈਸੇ ਵੀ ਆ ਚੁੱਕੇ ਆ। ਉਹ ਜਿਹੜੇ ਲੈਂਡ ਦੇ ਪੈਸੇ ਆ ਉਹ ਉਹਦੇ ਮਾਮੇ ਨੇ ਚੁੱਕ ਲਏ ਆ, ਜਿਹੜਾ ਭਾਣਜੇ ਉਹ ਉੱਥੇ ਮਕਾਨ ਬਣਾ ਕੇ ਬੈਠੇ ਆ। ਅਸੀਂ ਉਹਨਾਂ ਨੂੰ ਬਹੁਤ ਨੋਟਿਸ ਜਾਰੀ ਕੀਤੇ ਆ, ਐਸਡੀਐਮ ਸਾਹਿਬ ਵੱਲੋਂ ਵੀ ਬਹੁਤ ਨੋਟਿਸ ਜਾਰੀ ਕੀਤੇ ਵੀ ਤੁਸੀਂ ਆਪਣੇ ਪੈਸੇ ਲਓ ਔਰ ਨਹਿਰ ਦੇ ਕੰਮ ਦੇ ਵਿੱਚ ਵਿਘਨ ਨਾ ਪਾਓ, ਪਰ ਉਹਨਾਂ ਵੱਲੋਂ ਇਹ ਪੈਸੇ ਨਹੀਂ ਚੁੱਕੇ ਜਾ ਰਹੇ ਔਰ ਨਹਿਰੀ ਪਾਣੀ ਨੂੰ ਰੋਕਿਆ ਜਾ ਰਿਹਾ।
ਉਹਨਾਂ ਦਾ ਕਹਿਣਾ ਕਿ ਪੈਸੇ ਜਿਹੜੇ ਆ ਉਹ ਥੋੜ੍ਹੇ ਦਿੱਤੇ ਜਾ ਰਹੇ ਆ ਸਰਕਾਰ ਵੱਲੋਂ।
ਦੇਖੋ, ਜਿਹੜੀ ਕੈਲਕੂਲੇਸ਼ਨ 2016 ਦੇ ਵਿੱਚ ਹੋਈ ਹੈ, ਉਹ 16 ਦੇ ਮੁਤਾਬਕ ਉਹਨਾਂ ਨੂੰ ਪੈਸੇ ਮਿਲ ਰਹੇ ਆ। ਜੋ ਪੈਸੇ ਨਹੀਂ ਚੁੱਕ ਰਹੇ ਤਾਂ ਉਹ ਟਾਈਮ ਬੀਇੰਗ ਤਾਂ ਉਹ ਚੀਜ਼ ਨੂੰ ਪੈ ਗਈ, ਪੈ ਗਈ। 2016 ਦੇ ਪੈਸੇ ਉਹਨਾਂ ਦੇ ਆ ਚੁੱਕੇ ਆ।
ਨਹੀਂ, ਉਹ ਗੱਲ ਇਹੀ ਕਹਿ ਰਹੇ ਨਾ, ਉਹ ਕਹਿੰਦੇ ਵੀ ਨੋਟੀਫਿਕੇਸ਼ਨ 2016 ਚ ਹੋਇਆ, ਪੈਸੇ 16 ਦੇ ਹਿਸਾਬ ਨਾਲ ਦਿੱਤੇ ਜਾ ਰਹੇ, ਜਦ ਕਿ ਕਬਜ਼ਾ ਹੁਣ ਲਿਆ ਜਾ ਰਿਹਾ, ਹੁਣ ਦੇ ਹਿਸਾਬ ਨਾਲ ਪੈਸੇ।
ਦੇਖੋ, ਜਦੋਂ ਨੋਟੀਫਿਕੇਸ਼ਨ ਹੋ ਗਈ ਹੈ, ਉਸ ਤੋਂ ਬਾਅਦ ਅਵਾਰਡ ਹੋ ਗਿਆ, ਤਾਂ ਕਬਜ਼ਾ ਮਹਿਕਮੇ ਦਾ ਆਟੋਮੈਟਿਕ ਬਣ ਜਾਂਦਾ। ਉਸ ਤੋਂ ਬਾਅਦ ਮਹਿਕਮਾ ਉੱਥੇ ਕਾਬਜ਼ ਹੁੰਦਾ। ਲੇਕਿਨ ਉਹ ਕਿਸੇ ਕਾਰਨਾਂ ਕਰਕੇ ਨਹੀਂ ਲੈ ਰਹੇ, ਆਪਦੇ ਨਿੱਜੀ ਕਾਰਨਾਂ ਕਰਕੇ ਨਹੀਂ ਲੈ ਰਹੇ, ਤਾਂ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਪੈਸਾ 2016 ਦੇ ਵਿੱਚ ਉਹਨਾਂ ਕੋਲ ਅਵੇਲੇਬਲ ਹੈ।
ਜੀ, thank you sir.